ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਪਾਰਕ ਦੀ ਢਾਹ ਭੰਨ ਕਰਨ ਲੱਗੇ ਹਾਂ ਥੋੜ੍ਹੀ ਜਿਹੀ। ਤੇ ਮੈਂ ਕਿਹਾ ਰੋੜੇ ਰੂੜੇ ਕੱਢ ਲਾ ਵਿੱਚ ਤੇ ਸਾਰੇ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਿਸਤਰੀ ਨੇ ਕਰ ਲਈ ਛੁੱਟੀ ਕਿਉਂਕਿ ਰੇਤਾ ਨਹੀਂ ਹੈਗਾ। ਐ ਕੰਧ ਕਰਨੀ ਸੀ ਤੇ ਇਹ ਵੀ ਘਰ ਤੋਂ ਚੱਕ ਕੇ ਲੈ ਕੇ ਆਇਆ ਮੈਂ, ਇਹ ਵੀ ਨਹੀਂ ਆਏ ਹੈਗੇ, ਵੀ ਘਰ ਤੋਂ ਲੈ ਕੇ ਆਉਣੇ ਪਏ ਜਾ ਕੇ ਇਹ। ਰਾਜੂ, ਇਹ ਕੰਮ ਪਹਿਲਾਂ ਇੱਧਰ ਇਹਨੂੰ ਛੱਡ ਦੇ ਯਾਰ, ਇੱਧਰ ਆ ਕੇ ਯਾਰ। ਉਹ ਥੱਲੇ ਤੇ ਨਾ ਇੱਟਾਂ ਉੱਟਾਂ ਕੱਢ ਦੋ, ਜਾਣੀ ਆ ਮਸ਼ੀਨ ਆਹ। ਜਿਹੜੀਆਂ ਇੱਟਾਂ ਨਾ ਸਾਰੀਆਂ ਆਹ ਕੱਢੋ ਯਾਰ ਇੱਥੇ ਤੇ, ਆਹ ਸਰ ਜਮੇ ਗਈਆਂ ਇਹ ਤਾਂ। ਆਹ ਕਹੀ ਨਾਲ ਕੱਢਣੀਆਂ ਪੈਣੀਆਂ ਇਹ। ਆਹ ਕੱਢ ਦੇ ਸਾਰੀ ਇੱਟਾਂ, ਇਹ ਤੇ ਭੇਜ ਦੇਣੀ ਆਪਾਂ ਨੇ ਇਹ। ਇੱਟਾਂ ਚੱਕ ਦੋ, ਇਹ ਕਿਤੇ ਲਾ ਦਿਓ ਢੇਰੀ। ਇੱਟਾਂ ਦੀ ਢੇਰੀ ਲਾ ਦਿਓ ਕਿਤੇ ਇਹਨਾਂ ਦੀ। ਉਹਨਾਂ ਦੇ ਉੱਪਰ ਰੱਖ ਦਿਓ ਉਹ ਜਿਹੜੀਆਂ ਪਈਆਂ ਨੇ ਇੱਟਾਂ। ਲਓ ਜੀ, ਕੱਲ੍ਹ ਸਾਡਾ ਰੈਂਪ ਬਣ ਗਿਆ ਇਹ। ਅੱਜ ਸ਼ਾਮ ਨੂੰ ਆਪਣੀ ਗੱਡੀ ਅੰਦਰ ਵੜ ਜੂਗੀ। ਇਹ ਕੁੜੀ, ਇਹ ਕਿੱਥੇ, ਕਿੱਧਰ ਨੂੰ ਫਿਰ ਚੱਲੀ? ਇੱਧਰ ਨੂੰ ਆ, ਐਂ ਦੀ ਆ, ਇੱਧਰ ਆਓ, ਐਸੇ ਆਓ, ਐਸੇ ਆਓ। ਇੱਥੇ ਐਸੇ ਫੇਂਕੀ ਜਾਓ, ਇੱਧਰ ਸੇ। ਇੱਥੇ ਫੇਂਕ ਦੇ। ਚੱਲ। ਇਹ ਨਾ ਹੁਣ ਤਿੰਨ ਜਣੇ ਕੰਮ ਕਰਦੇ ਆ, ਜਿਹੜੇ ਆਹ ਭਈਆ ਲੱਗਿਆ ਹੋਇਆ, ਇਹਦੀ ਘਰ ਵਾਲੀ ਆਪ, ਇਹਦੀ ਆਹ ਕੁੜੀ ਜਿਹੜੀ ਹੁਣ ਦਿਖਾਈ ਤੁਹਾਨੂੰ ਮੈਂ। ਤਿੰਨੇ ਜਣੇ ਇੱਕ ਦਿਨ ਦਾ 1500 ਰੁਪਇਆ ਬਣਾਉਂਦੇ ਆ। ਜੇ ਮਹੀਨੇ ਦਾ ਲਾਵਾਂ ਤਾਂ 45,000 ਰੁਪਇਆ। ਮੈਂ ਜਾਨ mahal vlog ਪਰ ਵੀ ਗੱਲ ਕੀਤੀ ਇਹ ਵੀ 45,000 ਮੇਰੇ ਕੋਲ ਤੋਂ ਲੈ ਰਹੇ ਆ ਮਹੀਨੇ ਦੇ, ਇੱਕ ਮਹੀਨਾ ਇਹਨਾਂ ਨੇ ਮੇਰੇ ਕੋਲ ਲਾ ਤਾ ਤੇ ਸਾਰਾ ਕੰਮ ਕਰਿਆ ਇਹਨਾਂ ਨੇ। 45,000 ਥੋੜ੍ਹਾ ਨਹੀਂ ਹੁੰਦਾ ਹੈ, ਚੰਗੇ ਪੈਸੇ ਬਣਾਉਂਦੇ ਆ। ਤਾਂ ਹੀ ਫਿਰ ਇਹ ਆਬਾਦੀ ਵਧਾਈ ਜਾਂਦੇ ਆ। ਤੇ ਕੰਮ ਇੱਥੇ ਤਾਂ ਫਿਰ ਵੀ ਦਿਹਾੜੀ ਘੱਟ ਹੈ। ਇਹੀ ਦਿਹਾੜੀ ਜਿੱਧਰ ਮੋਹਾਲੀ ਸਾਈਡ ਕਰਨਗੇ ਨਾ ਤਾਂ 600 ਤੋਂ 700 ਰੁਪਏ ਲੈਂਦੇ, ਪਰ ਉੱਧਰ ਨੂੰ ਕਿਰਾਏ ਪਰ ਰਹਿਣਾ ਵੀ ਪੈਣਾ। ਹੁਣ ਇੱਥੇ ਰਹਿੰਦੇ, ਫ੍ਰੀ 'ਚ ਰਹਿੰਦੇ ਇਹ, ਉਹੀ ਉਹਨਾਂ ਦੇ ਬਚੀ ਜਾਂਦੇ ਆ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਇੱਥੇ ਹੁਣ ਘਰ 'ਚ ਰਹਿੰਦੇ ਨਾ ਇਹ, ਉਹ ਘਰ ਨਾਲ ਫ੍ਰੀ ਰਹਿੰਦੇ ਆ, ਇਹ ਪਿੰਡ 'ਚ ਰਹਿੰਦੇ ਆ, ਕੋਈ ਫਿਕਰ ਨਾ ਫਾਕਾ ਵੇ। ਦੇਖੋ ਉੱਪਰ ਇੱਕ ਵਾਰੀ ਕੋਠੇ ਪਰ ਵੀ ਮੇਰੀ ਨਾ ਥੋੜ੍ਹੀ ਜਿਹੀ ਕੰਮ ਦੀ ਚਾਲ ਵਿਗਾੜਤੀ ਉਹ, ਕਿਉਂਕਿ ਟਾਇਲ ਆ ਜਿਹੜੀ, ਆਹ ਟਾਇਲ ਘਟ ਗਈ ਸਾਡੇ ਕੋਲ, ਉਹਦੇ ਕਰਕੇ ਨਾ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਸਾਡਾ। ਯਾਰ, ਆਹ ਵੀ ਮੋੜੇ ਆਉਣੀ ਦੇਣਾ ਦੀ ਯਾਰ। ਫਿਰ ਨਾ ਕੰਮ ਦੀ ਚਾਲ ਜਦ ਵਿਗੜ ਜਾਂਦੀ ਹੈ, ਹੁਣ ਮੇਰੇ ਕੋਲ ਰੇਤਾ ਹੁੰਦਾ, ਮੇਰੀ ਆਹ ਕੰਧ ਹੋ ਜਾਣੀ ਤੇ ਇੱਧਰ। ਇੱਦਾਂ ਕੰਮ ਹੋ ਜਾਂਦਾ ਫਿਰ ਸਾਰਾ। ਚਲ ਕੋਈ ਨਹੀਂ, ਹੁਣ ਜਿਹੜਾ ਕੰਮ ਹੋਣਾ ਤੇ ਭਾਈ ਹੋ ਗਿਆ ਹੁਣ ਤਾਂ। ਠੀਕ ਹੈ ਜੀ। ਤੇ ਕੰਮ ਤਾਂ ਬਹੁਤ ਆ। ਆਹ ਜਿਹੜਾ ਨਜ਼ਰ ਵੱਟੂ ਆ ਨਾ, ਜਦੋਂ ਸਾਡਾ 90 ਨਾ, ਉਹਦੇ ਬਾਅਦ ਚੁਬਾਰੇ ਪਾਏ ਤੇ ਫਿਰ ਅਸੀਂ 90 ਦਾ ਅਸੀਂ ਆਏ ਤੇ ਚੁਬਾਰੇ ਫਿਰ ਸਾਡੇ ਪੈ ਗਏ ਤੇ 97 98 ਚ। 97 98 ਚ ਫਿਰ ਮੈਂ ਆਪ ਬਣਾਇਆ ਤਾ ਸੀਮਿੰਟ ਦਾ ਸਾਰਾ ਇਹ। ਉੱਪਰੋਂ ਗਲੀ ਬਣਾਈ ਤੀ ਤੇ ਕੰਨ ਟੁੱਟ ਗਿਆ, ਕੰਨ ਤੇ ਇਹਦੇ ਉੱਪਰ ਨੂੰ ਖੜ੍ਹੇ ਹੋਏ ਹੋਏ। ਨਜ਼ਰ ਵੱਟੂ। ਚਲੋ, ਇੱਕ ਆਣ ਜਿਹੀ ਹੁੰਦੀ ਆ ਨਜ਼ਰਾਂ ਨੁਜ਼ਰਾਂ, ਪਰ ਹੈ ਜਿਹੜੀ ਚੀਜ਼ ਤਾਂ ਹੈ ਨਾ, ਬੰਦੇ ਨੂੰ ਪਾੜ ਦਿੰਦੀ ਹੈ ਨਾ ਨਜ਼ਰ, ਉਹ ਹੈ ਕਿਹੜੀ ਚੀਜ਼। ਇਹ ਮੈਂ ਦੇਖੀ, ਇਹ ਘਰ ਪਰ ਸਾਡੇ ਪਰ ਹੋਈ ਹੈ ਇਹ ਚੀਜ਼, ਅਜ਼ਮਾਈ ਹੋਈ ਚੀਜ਼ ਹੈ ਇਹ ਭਾਈ। ਕਹਿੰਦੇ ਨੇ ਉਹਦਾ ਕਿਸੇ ਬੰਦੇ ਦਾ ਪੈੜਾ ਮਾੜਾ ਹੁੰਦਾ, ਉਹ ਹੋ ਲਿਆ। ਹੁਣ ਨਾਂ ਤਾਂ ਅਸੀਂ ਕਿਆ ਲੈਣਾ ਬਾਈ। ਗੈਸ ਕਰੋ ਕਮੈਂਟਾਂ ਦੇ ਵਿੱਚ, ਕੌਣ ਹੋ ਸਕਦਾ, ਕਿਹਦੀ ਨਜ਼ਰ ਮਾੜੀ ਹੈ। ਚਲੋ ਛੱਡੋ ਭਾਈ, ਆਪਾਂ ਨੇ ਕਾਹਨੂੰ ਕਿਸੇ ਦਾ ਨਾਂ ਲੈਣਾ, ਆਪਣਾ ਇੰਜੋਏ ਕਰੋ, ਵੀਡੀਓ ਦੇਖੋ। ਹਾਂ, ਸਾਡਾ ਨਜ਼ਰ ਵੱਟੂ ਤਾਂ ਕਾਲੂ ਹੈ, ਨਜ਼ਰ ਲੱਗਣੇ ਨਹੀਂ ਦਿੰਦਾ ਹੈਗਾ। ਮਸ਼ੀਨ ਮੋੜੇ ਆਉਣੀ ਨਾ ਇਹ। ਉਹ ਪਰਲੇ ਪਾਸੇ ਰੱਖ ਲਈ। ਤਿੰਨ ਨਿਆਣੇ, ਦੋ ਨਿਆਣੇ ਤੇ ਹੋਰ ਤਿਆਰ ਹੋ ਰਹੇ ਆ। ਜੇ ਉਹ ਦੋ ਹੋਰ ਤਿਆਰ ਹੋ ਗਏ ਤਾਂ 2500 ਰੁਪਈਆ ਮਹੀਨੇ ਦਾ, 75,000। ਜੇ ਚਾਰੇ ਪੰਜ ਜਣੇ ਮਿਲ ਕੇ ਕੰਮ ਕਰੂੰਗੇ ਤਾਂ 75,000 ਰੁਪਏ ਬਣਾ ਲੈਣਾ ਮਹੀਨੇ ਦਾ ਇਹਨਾਂ ਨੇ। ਥੋੜ੍ਹਾ ਇਹਨੇ ਤਾਂ ਇੱਥੇ ਹੀ ਕੈਨੇਡਾ ਨੂੰ। ਉੱਪਰ ਮਾਰ ਦੇਣਾ ਗੇੜਾ।
ਹੁਣ ਅਸਲ 'ਚ ਨਾ ਕੰਮ ਤਾਂ ਮੋਟਾ ਸਾਰਾ ਹੋ ਲਿਆ, ਕੰਮ ਰਹਿੰਦਾ ਹੁਣ ਬਰੀਕੀ, ਉਹਨੂੰ ਲੱਗਣਾ ਟਾਈਮ। ਜਿਹੜੇ ਬਰੀਕੀ ਨੂੰ ਫਿਰ ਪੂਰੀ ਪੂਰੀ ਦਿਹਾੜੀ ਲੱਗ ਜਾਂਦੀ। ਜਿੱਦਾਂ ਹੁਣ ਪਾਰਕ ਆ, ਇਹ ਬਰੀਕੀ ਨਾਲ ਚੱਲਣੀ ਹੈ ਸਾਰੀ ਆਪਣੀ, ਇਹ ਬਰੀਕ ਤਰੀਕੇ ਨਾਲ ਸਾਰੀ ਤਿਆਰ ਹੋਣੀ ਹੈ। ਸ਼ਾਮ ਨੂੰ ਮੰਗਾ ਲਈ ਮਿੱਟੀ ਮੈਂ, ਜਿਹੜੀ ਖੇਤ ਵਾਲੀ ਮਿੱਟੀ ਹੈ ਨਾ, ਉਹ ਖੇਤ ਵਾਲੀ ਮਿੱਟੀ ਪਾਵਾਂਗੇ ਇਹਦੇ ਵਿੱਚ। ਉਹ ਸ਼ਾਮ ਨੂੰ ਲਾਉਂਗੇ ਗੇੜੇ। ਮੈਂ ਨਾ ਇੱਕ ਕੰਮ ਕਰਨਾ ਤਾ। ਵਿੱਚ ਤੇ ਇਹਨੂੰ ਢੱਕ ਦਵਾਂ ਯਾਰ, ਰੋੜਾ ਰੂੜਾ ਨਾ ਗਿਰ ਜਾਵੇ ਇਹਦੇ ਵਿੱਚ। ਇਹਦੇ ਉੱਪਰ ਰੱਖ ਦਈਏ ਆਪਾਂ ਇੱਟ। ਇਹ ਫਿਰ ਗੌਰ ਨਹੀਂ ਨਾ ਕਰਦੇ ਹੈਗੇ, ਕੋਈ ਵਿੱਚ ਰੋੜੀ ਬਜਰੀ ਗਿਰ ਗਿਆ। ਇਹ ਕੋਠੇ ਦਾ ਪਾਣੀ ਜਾਣਾ ਇੱਥੇ ਨੂੰ। ਇੱਕ ਉਹ ਪਾਈਪ ਕੋਠੇ ਦਾ ਪਾਣੀ ਵਾਲਾ, ਇੱਕ ਆਹ ਪਾਈਪ ਹੈ, ਇੱਕ ਇਹਦੇ ਅੰਦਰ ਹੈ। ਜਿਹੜਾ ਸਾਰਾ ਪਾਣੀ ਘਰ ਦੀ ਸਪਲਾਈ ਉੱਪਰ ਤੇ ਗਿਰਨਾ, ਪਾਣੀ ਥੱਲੇ ਜਾਣਾ ਮੀਂਹ ਵਾਲਾ। ਕੱਲ੍ਹ ਮੈਂ ਇੱਕ ਡਿਬੇਟ ਦੇਖ ਰਿਹਾ ਤਾ ਵੀ ਜਿਹੜਾ ਧਰਤੀ ਦਾ ਪਾਣੀ ਬਹੁਤ ਥੱਲੇ ਜਾ ਰਿਹਾ, ਵੀ ਬਜਟ ਜਿਹੜਾ ਹੁਣ ਆਪਣਾ ਬਜਟ ਆ, ਪਤਾ ਨਹੀਂ ਹੋ ਲਿਆ ਪਤਾ ਨਹੀਂ, ਵੀ ਜਿਹੜੇ ਬਜਟ 'ਚ ਕੋਈ ਕਹਿੰਦਾ ਵੀ ਇੱਦਾਂ ਦੀ ਚੀਜ਼ ਵੀ ਆਵੇ ਵੀ ਜਿਹੜਾ ਧਰਤੀ ਦਾ ਪਾਣੀ ਇੰਨਾ ਥੱਲੇ ਜਾ ਰਿਹਾ, ਵੀ ਪਾਣੀ ਨੂੰ ਰੀਸਾਈਕਲ ਕਰਕੇ ਜਿਹੜਾ ਮੀਂਹ ਵਾਲਾ ਪਾਣੀ ਥੱਲੇ ਜਾਵੇ। ਇੱਦਾਂ ਜਿਹੜੇ ਪ੍ਰੋਜੈਕਟ ਮੇਰੇ ਕੋਲ ਹੈਗਾ ਇਹ ਹੁਣ ਸ਼ਹਿਰਾਂ ਦੇ ਵਿੱਚ ਵੀ ਮੀਂਹ ਵਾਲਾ ਪਾਣੀ ਬਾਹਰ ਨਹੀਂ ਜਾਣ ਦਿੰਦੇ ਹੈਗੇ, ਉਹ ਡਰੇਨ ਕਰਕੇ ਥੱਲੇ ਜਾਂਦਾ ਧਰਤੀ 'ਚ। ਪਾਣੀ ਦਾ ਜਿਹੜਾ ਧਰਤੀ ਲੈਵਲ ਜਾਂਦਾ, ਮੀਂਹ ਦਾ ਜਿਹੜਾ ਪਾਣੀ ਥੱਲੇ ਧਰਤੀ 'ਚ ਜਾਊਗਾ, ਇੱਦਾਂ ਕੁਛ ਮੈਂ ਸੁਣਿਆ। ਸੋਚਣਾ ਚਾਹੀਦਾ ਇਹਦੇ ਬਾਰੇ ਵੀ ਗੌਰਮੈਂਟ ਸਰਕਾਰਾਂ ਨੂੰ ਵੀ, ਠੀਕ ਹੈ। ਸਾਡੇ ਕੋਲ ਤਾਂ ਪਾਣੀ ਬਹੁਤ, ਸਾਡੇ ਤਾਂ ਸੇਮ ਹੀ ਬਹੁਤ, ਹੁਣ ਥੋੜ੍ਹਾ ਪਾਣੀ ਸੇਮ ਥੱਲੇ ਗਈ ਹੈ, ਨਹੀਂ ਤਾਂ ਨਾ ਇੱਥੇ ਜੇ ਅਸੀਂ 5 ਤੋਂ 6 ਫੁੱਟ, 10 ਫੁੱਟ ਟੋਆ ਪੱਟ ਲੈਂਦੇ, ਥੱਲੇ ਪਾਣੀ ਆ ਜਾਂਦਾ ਤਾ, ਰਿਸਕ ਪਾਣੀ ਖੜ੍ਹ ਜਾਂਦਾ ਤਾ ਵਿੱਚ। ਤਾਂ ਹੁਣ ਪਾਣੀ ਥੱਲੇ ਗਏ ਆ। ਤੇ ਸਾਡੇ ਕੋਲ ਤਾਂ ਇੰਨੀ ਸੇਮ ਹੁੰਦੀ ਤੀ, ਓਏ ਹੋਏ ਹੋਏ, ਬਰਸਾਤਾਂ 'ਚ ਤਾਂ ਤੁਸੀਂ ਪੁੱਛੋ ਹੀ ਨਾ। ਤੇ ਸਾਡੇ ਇੱਧਰ ਦਰਿਆ ਨੇੜੇ ਆ, ਦਰਿਆ ਕਰਕੇ, ਉਹਨਾਂ ਕਰਕੇ ਸਾਰਾ ਪਾਣੀ, ਰੇਤਲੀ ਧਰਤੀ ਆ। ਤੇ ਬਾਕੀ ਕੱਲ੍ਹ ਪਰਸੋਂ ਬੰਦੇ ਮਿਲਣ ਆਏ ਤੇ ਉਹ ਵੀ ਕਹਿ ਰਹੇ ਤੇ ਕਹਿੰਦੇ ਵੀ ਤੁਹਾਡਾ ਬਾਈ ਇਲਾਕਾ ਬਹੁਤ ਸੋਹਣਾ, ਵੀ ਬਹੁਤ ਹਰਿਆਲੀ ਸਾਡੇ ਵੱਲ ਇੱਧਰ। ਪੂਲਰ ਦੇ ਪੂਲਰ ਲੱਗਿਆ ਹੋਇਆ। ਹੁਣ ਟੈਂਪਰੇਚਰ ਦਾ ਹੀ ਫਰਕ ਰਹਿੰਦਾ।
ਰਾਜੂ, ਉਹਨੂੰ ਪਹਿਲਾਂ ਸਿੱਧਾ ਕਰ ਲੈਂਦਾ ਯਾਰ, ਉੱਪਰ ਤੇ ਖਿੱਚ ਕੇ ਨਾ ਮਿੱਟੀ ਇੱਧਰ ਨੂੰ ਕਰ ਲੈ, ਜਿਹੜਾ ਟੋਆ ਭਰ ਦੋ ਪਹਿਲਾਂ ਉੱਪਰ ਤੇ ਯਾਰ ਖਿੱਚ ਕੇ। ਇਹਨਾਂ ਨੂੰ ਮਿੱਟੀ ਪਾਈ ਨਾ, ਤੂੰ ਇੱਧਰ ਲੱਗ ਜਾ ਅੰਦਰ। ਮੈਂ ਸੋਚਦਾ ਵੀ ਜਿਹੜੀ ਸਾਰੀ ਮਿੱਟੀ ਇੱਕ ਪੱਧਰੀ ਕਰ ਲਈ, ਉੱਪਰ ਸਾਫ਼ ਮਿੱਟੀ ਪਾ ਲਾਂਗੇ ਜਿੰਨੀ ਵੀ ਨਾ, ਸਾਰਾ ਖਿੱਚ ਕੇ ਆਹ ਉੱਪਰ ਤੇ ਖਿੱਚ ਲਈ ਆਹ ਵੀ ਇਹਦੇ ਉੱਪਰ ਸਾਫ਼ ਮਿੱਟੀ ਪਾ ਦਈਏ। ਜਿਹੜੀ ਭਰਤ ਵਾਲੀ ਉੱਪਰ ਪਾ ਦਾਂਗੇ। ਮਹਿਕ ਨੂੰ ਮਿੱਥੀ ਨਾਲੇ ਲਾਉਂਦਾ ਮੈਂ। ਤੂੰ ਉੱਪਰ ਦੀ ਜਿਹੜੀ ਮਿੱਟੀ ਨਾ ਖਿੱਚ ਖਿੱਚ ਕੇ ਇੱਥੇ ਕਲੇ ਇਹਦੇ ਵਿੱਚ ਗੱਭੇ ਕਰ ਲਾ ਆਹ। ਸਾਈਡਾਂ ਤੇ ਨਾ ਜਿੰਨੀ ਵੀ ਸਾਰੇ ਇੱਕ ਪਹਿਲਾਂ ਪੱਧਰਾ ਕਰ ਦੇ ਅੰਦਰ ਤੇ। ਇਹਨਾਂ ਨੂੰ ਲੱਗੀ ਰਹਿਣ ਦੇ, ਆਪਣੇ ਵਾਈਫ ਤੇ ਬੇਟੀਆਂ ਲੱਗੀ ਰਹਿਣ, ਉਧਰ ਲੱਗੇ ਰਹਿਣੇ ਦੋ। ਇਹ ਵੀ ਕੰਮ ਨਿਬੜੇ ਨਾ ਫਿਰ ਆਪਣਾ ਨਾਲ ਦੀ ਨਾਲ। ਲੈ ਟਰੈਕਟਰ। ਉਹ ਥੋੜਾ ਦੇ ਗਿਆ ਤਾਂ ਉਹ। ਦੇਸੀ ਦਾ ਕੀ ਹਾਲ ਹੋਇਆ।
फेंके देबै, हमरा मन जरै छै, हमर तीन रुपया लगल है।
ਥੋੜੀ ਛੋਟੀ ਆ, ਥੋੜੀ ਵੱਡੀ ਲਿਆਵਾਂ। ਤੇ ਆਪਾਂ ਅੱਜ ਦੀ ਭਾਈ ਲਾਈਵ ਵੀਡੀਓ ਬੰਦ ਕਰਦੇ ਹਾਂ। ਮੈਂ ਵੀ ਥੋੜਾ ਕੰਮ ਕਰ ਲਵਾਂ। ਰਿੰਕੂ ਦੀ ਇਹ ਸ਼ਰਟ, ਜਿਹੜਾ ਸਰਪੰਚ ਆ ਸਾਡਾ, ਉਹਦੀ ਇਹ ਕਿਆ ਕਹਿੰਦੇ ਹੁੰਦੇ ਆ, ਮਿਕਸਚਰ ਮਸ਼ੀਨ। ਉਹ ਥੋੜਾ ਕਿੱਥੇ ਆਪਣਾ ਦੇ ਗਿਆ ਤਾਂ ਰਾਜੂ? ਬੜਾ ਥੋੜਾ ਆ ਪਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ। ਇਹਦੇ ਨਾਲ ਮਾਰਦਾ ਥੋੜਾ ਜਿਹਾ। ਤੇ ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਲਾਈਵ ਆਪਾਂ ਬੰਦ ਕਰਦੇ ਹਾਂ ਤੇ ਕੱਲ੍ਹ ਨੂੰ ਫਿਰ ਆਪਾਂ ਲਾਈਵ ਲਾਵਾਂਗੇ। ਧੰਨਵਾਦ ਜੀ।